ਮੈਂ ਇਹ ਕਹਿ ਰਿਹਾ ਜੀ ਕਿ ਅਸੀਂ ਕੱਲ੍ਹ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਅਰਦਾਸ ਕੀਤੀ ਸੀ। ਅਸੀਂ ਇਹ ਅਰਦਾਸ ਕੀਤੀ ਸੀ ਕਿ ਜਿਹੜੀ ਔਰੰਗਜ਼ੇਬੀ ਸੋਚ ਦੇ ਖਿਲਾਫ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਮਲੇਛ ਨੂੰ ਦਰਸ਼ਨ ਦਿੱਤੇ ਸੀ, ਅੱਜ ਔਰੰਗਜ਼ੇਬੀ ਸੋਚ ਤੇ ਪਹਿਰਾ ਦੇ ਰਹੇ ਦਿੱਲੀ ਦੇ ਸਰਸਾ ਕਾਹਲੋਂ ਦਿੱਲੀ ਸਰਕਾਰ, ਉਸ ਔਰੰਗਜ਼ੇਬੀ ਸ- ਅਹ ਸੋਚ ਦੇ ਖਿਲਾਫ ਅੱਜ ਮੈਂ ਸਮਝਦਾ ਕਿ ਹਾਈ ਕਮਾਂਡ ਅ, ਸਾਡੀ ਨੇ, ਅਸੀਂ ਦੋਵਾਂ ਨੇ ਅਸਤੀਫੇ ਦਿੱਤੇ ਨੇ। ਪ੍ਰਾਈਮ ਮਿਨਿਸਟਰ ਨੂੰ ਸਾਰੀ ਡਿਟੇਲ ਅਸੀਂ ਲਿਖੀ ਹੈ। ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਸੰਗਤ ਨੂੰ, ਬਾਕੀ ਗੱਲਾਂ ਛੱਡੋ, ਇਹ ਕੀ ਕਰਦੇ ਨੇ ਗੁਰਦੁਆਰਿਆਂ 'ਚ, ਕੀ ਨਹੀਂ ਕਰ ਰਹੇ, ਤੁਹਾਨੂੰ ਸਾਰਾ ਕੁਝ ਪਤਾ ਹੈ। ਮੈਂ ਇੱਕੋ ਗੱਲ ਕਹਿਣਾ ਚਾਹ ਰਿਹਾ ਵਾਂ ਕਿ ਅੱਗੇ ਵੀ ਮੈਂ ਸੰਗਤ ਨੂੰ ਕਿਹਾ ਸੀ ਕਿ ਸਾਡਾ ਜੀ ਕਰਦਾ ਹੁਣ ਇਹ ਸਿਆਸਤ ਤੋਂ ਪਾਸੇ ਹੋ ਜਾਈਏ। ਅੱਜ ਮੈਂ ਆਪਣੀ ਝੋਲੀ ਅੱਡਦਾ ਪਿਆ ਵਾਂ। ਅੱਜ ਮੈਂ ਆਪਣੀ ਝੋਲੀ ਅੱਡ ਰਿਹਾ ਸੰਗਤ ਅੱਗੇ। ਸੰਗਤ ਜੀ, ਜੇ ਗੁਰੂਘਰ ਬਚਾਣੇ ਨੇ ਤੇ ਇਹ ਜਿਹੜੇ ਔਰੰਗਜ਼ੇਬੀ ਸੋਚ ਵਾਲੇ ਮਲੇਛ ਜਿਹੜੇ ਨੇ, ਜਿਹੜੇ ਸਰਕਾਰੀ ਪਿੱਠੂ ਨੇ, ਇਹਨਾਂ ਤੋਂ ਪਿੱਛਾ ਛੁਡਾ ਲਓ, ਇਹਨਾਂ ਤੋਂ ਗੁਰੂਘਰ ਛੁਡਾ ਲਓ, ਨਹੀਂ ਤੇ ਇਹ ਜੋ ਮਹੰਤ ਨਹਿ- ਨਰੈਣੂ ਕਰਦਾ ਰਿਹਾ ਹੈ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰਾ ਕੁਝ ਇੱਥੇ ਹੁੰਦਾ ਪਿਆ ਹੈ। ਕਰਾਣਗੇ ਨਹੀਂ, ਹੁੰਦਾ ਪਿਆ ਹੈ। ਮੈਂ ਸਮਝਦਾ ਹੁਣ ਸੰਗਤ ਨੂੰ ਜਾਗਣਾ ਪਏਗਾ। ਅਸੀਂ ਪ੍ਰਧਾਨ ਮੰਤਰੀ ਨੂੰ ਆ ਕੇ ਇੱਕ ਹੁੰਗਾਰਾ ਦੇ ਗਏ ਹਾਂ। ਅਗਲੀ ਰਣਨੀਤੀ ਸਾਡੀ ਇਹ ਹੈ ਕਿ ਅਸੀਂ ਹਰ ਇਤਵਾਰ ਨੂੰ ਅਸੀਂ ਇਲਾਕਿਆਂ 'ਚ ਵੀ ਜਾਵਾਂਗੇ, ਅਸੀਂ ਗੁਰੂ ਘਰਾਂ 'ਚ ਵੀ ਜਾਵਾਂਗੇ, ਅਸੀਂ ਮੀਟਿੰਗਾਂ ਕਰਾਂਗੇ ਔਰ ਲੋਕਾਂ ਦੇ ਵਿੱਚ ਮਾਹੌਲ ਬਣਾਵਾਂਗੇ।
ਨਹੀਂ ਨਹੀਂ।